ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪ੍ਰਦੀਪ ਸਿੰਘ, ਤੁਸੀਂ ਜੁੜੇ ਹੋ Malwa Podcast ਦੇ ਨਾਲ। ਅਸੀਂ ਅਕਸਰ ਹੀ ਖੇਤੀਬਾੜੀ ਤੋਂ ਸੰਬੰਧਿਤ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ ਤੇ ਨਵੀਂ ਤੋਂ ਨਵੀਂ ਜਾਣਕਾਰੀ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਤੁਹਾਨੂੰ ਦਈਏ। ਤੇ ਇਸੇ ਤਰ੍ਹਾਂ ਅੱਜ ਅਸੀਂ ਚੱਲਦੇ ਇੱਕ ਬਾਈ ਕੋਲ ਪਹੁੰਚੇ ਹਾਂ, ਜਿਹੜਾ ਬਾਈ ਮਧੂ ਮੱਖੀ ਪਾਲਣ ਦਾ ਕਿੱਤਾ ਕਰਦਾ ਹੈ ਤੇ ਬਾਈ ਨੂੰ ਪਿਛਲੇ ਕਾਫੀ ਸਮੇਂ ਤੋਂ ਅਹ, ਇਸ ਕਿੱਤੇ ਨਾਲ ਜੁੜਿਆ ਹੈ। ਹੁਣ ਅਸੀਂ ਅੱਜ ਉਸੇ ਮੱਖੀ ਪਾਲਣ ਦੇ ਸੰਬੰਧ 'ਚ ਬਾਈ ਨਾਲ ਗੱਲਬਾਤ ਕਰਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅਹ ਬਾਈ ਜੀ ਆਪਣਾ ਪਿੰਡ ਦੱਸ ਦਿਓ ਤੇ ਆਪਣਾ ਨਾਮ ਜ਼ਰੂਰ।
ਠਸਕਾ ਪਿੰਡ ਹੈ ਜੀ, ਰਾਜਪਾਲ ਮੇਰਾ ਨਾਮ ਹੈ।
ਠੀਕ ਹੈ ਜੀ।
ਹਾਂਜੀ।
ਤੇ ਪਿੰਡ?
ਪਿੰਡ ਠਸਕਾ ਜੀ।
ਪਿੰਡ ਠਸਕਾ, ਪਿੰਡ ਠਸਕਾ, ਜ਼ਿਲ੍ਹਾ ਸੰਗਰੂਰ ਜੀ।
ਹਾਂਜੀ, ਜ਼ਿਲ੍ਹਾ ਸੰਗਰੂਰ ਜੀ।
ਠੀਕ ਹੈ ਜੀ। ਬਾਈ ਜੀ ਇਹ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਆਹ ਧੰਦਾ ਕਰਦਿਆਂ ਨੂੰ?
ਮੈਨੂੰ ਲਗਭਗ ਲਗਭਗ ਪੰਦਰਾਂ ਸਾਲ ਹੋ ਗਏ ਨੇ।
ਪੰਦਰਾਂ ਸਾਲ ਹੋ ਗਏ।
ਪੰਦਰਾਂ ਸਾਲ ਹੋ ਗਏ।
ਅੱਛਾ ਜੀ।
ਹਾਂਜੀ।
ਤੇ ਬਾਈ ਜੀ ਕਿਵੇਂ ਆ ਧੰਦਾ, ਇਹਦੇ ਬਾਰੇ ਸਾਨੂੰ ਸਾਰੀ ਡਿਟੇਲ ਦਿਓ, ਜਾਣਕਾਰੀ ਦਿਓ ਵੀ ਇਹ ਕਿੰਨੇ ਕ ਪੈਸਿਆਂ ਤੋਂ ਤੁਸੀਂ ਇਹ ਸਟਾਰਟ ਕਰਿਆ?
ਇਹ ਮੈਂ ਮਤਲਬ ਸੱਠ ਹਜ਼ਾਰ ਨਾਲ ਕੰਮ ਸ਼ੁਰੂ ਕੀਤਾ ਸੀ।
ਅੱਛਾ ਜੀ।
ਹਾਂਜੀ। ਤੇ ਮੈਂ ਆਸਤੇ ਆਸਤੇ ਚਾਰ ਲੱਖ ਨੇੜੇ ਪਹੁੰਚ ਗਿਆ ਸੀ।
ਅੱਛਾ ਜੀ।
ਹਾਂਜੀ। ਤੇ ਫਿਰ ਆਸਤੇ ਆਸਤੇ ਪਹੁੰਚਦਾ ਪਹੁੰਚਦਾ ਮੈਨੂੰ ਇਹ 'ਤੇ ਬੈਨੀਫਿਟ ਵੀ ਹੋਇਆ ਤੇ ਫਿਰ ਇੱਕਦਮ ਲਾਸ ਵੀ ਹੋ ਗਿਆ ਜੀ।
ਹਾਂਜੀ, ਠੀਕ ਹੈ ਜੀ। ਤੇ ਲਾਸ ਇਹ ਮਤਲਬ ਕੋਈ ਰੁੱਤਾਂ ਦੇ ਹਿਸਾਬ ਨਾਲ ਆਉਂਦਾ ਹੈ ਜਾਂ ਕੋਈ ਇਨਪੁਟ ਮਤਲਬ ਪੈਦਾ ਕਰਨ 'ਚ ਦਿੱਕਤ ਆਉਂਦੀ ਹੈ ਤੁਹਾਨੂੰ?
ਦੇਖੋ ਜੀ, ਵੇਚਣ ਦੇ ਵੀ ਲਾਸ ਆ ਜਾਂਦੇ ਆ
ਠੀਕ ਹੈ ਜੀ।
ਤੇ ਰੁੱਤ ਦੇ ਹਿਸਾਬ ਨਾਲ ਵੀ ਲੋਸ ਆ ਜਾਂਦਾ।
ਲਾਸ ਆਉਂਦਾ ਜੀ।
ਹਾਂਜੀ।
ਠੀਕ ਹੈ ਜੀ।
ਜਿਵੇਂ ਪਿਛਲੇ ਸਾਲ ਹੈ
ਹਾਂਜੀ।
ਤੇ ਮੇਰੀ ਡੇਢ ਪੌਣੇ ਦੋ ਲੱਖ ਦੀ ਮੱਖੀਆਂ ਮਰ ਗਈਆਂ ਨੇ ਠੰਡ ਨਾਲ।
ਅੱਛਾ ਜੀ।
ਹਾਂਜੀ।
ਡੇਢ ਪੌਣੇ ਦੋ ਲੱਖ ਦੀਆਂ ਤੁਹਾਡੀਆਂ ਮੱਖੀਆਂ ਮਰ।
ਹਾਂਜੀ। ਹਾਂਜੀ।
ਠੀਕ ਹੈ ਜੀ।
ਤੇ ਹਜੇ ਗਰਮੀ ਹੈ, ਗਰਮੀ 'ਚ ਕਿੰਨਾ ਕੁ ਨੁਕਸਾਨ ਹੋਊਗਾ, ਕਿੰਨਾ ਕੁ ਨਹੀਂ।
ਇਹ ਜਿਹੜੀਆਂ ਤੁਸੀਂ ਆਪਾਂ ਮ- ਤੁਸੀਂ ਮੱਖੀਆਂ ਦੀ ਗੱਲ ਕਰੀਏ, ਇਹ ਹਰ ਸਾਲ ਹੀ ਮਰ ਜਾਂਦੀਆਂ ਨੇ ਜਾਂ ਬਚ ਜਾਂਦੀਆਂ ਨੇ ਜੀ?
ਨਹੀਂ, ਹਰ ਸਾਲ ਹੀ ਮਰ ਜਾਂਦੀਆਂ ਨੇ ਲਗਭਗ।
ਅੱਛਾ ਜੀ।
ਇਹਨਾਂ 'ਚ ਜਿਵੇਂ ਨੌ ਫਰੇਮ ਹੁੰਦੇ ਨੇ, ਇਹਨਾਂ 'ਚ ਤਿੰਨ ਜਾਂ ਚਾਰ ਫਰੇਮ ਬਚ ਜਾਂਦੇ ਨੇ ਬੜੇ ਔਖੇ ਨਾਲ, ਚਿੰਨੀ ਨਾਲ, ਕਿਵੇਂ ਮਤਲਬ ਅਸੀਂ ਸੁਰੱਖਿਆ ਰੱਖਦੇ, ਬਚਾ ਕੇ ਰੱਖ ਜਾਂਦੇ ਆ।
ਹਾਂਜੀ। ਅੱਛਾ, ਠੀਕ ਹੈ ਜੀ। ਬਚਾ ਕੇ ਰੱਖਦੇ ਤੁਸੀਂ। ਤੇ ਤੁਹਾਡੇ ਕੋਲ ਟੋਟਲ ਕਿੰਨੇ ਕੁ ਡੱਬੇ ਨੇ ਜਿਹੜੇ ਤੁਸੀਂ ਇੱਥੇ ਲਾਏ ਹੋਏ ਨੇ ਜੀ?
ਹਾਂ, ਇੱਥੇ ਮੇਰੇ ਕੋਲ ਪੰਜਾਹ ਕੁ ਡੱਬੇ ਹੋਣੇ ਜੀ
ਅੱਛਾ ਜੀ।
ਤੇ ਸੌ ਡੱਬੇ ਸੀ ਮੇਰੇ ਕੋਲੇ।
ਸਟਾਰਟਿੰਗ ਦੇ ਵਿੱਚ?
ਨਹੀਂ, ਹੁਣ ਪਿਛਲੇ ਸਾਲ ਸੌ ਡੱਬੇ ਬਣਾ ਗਿਆ ਸੀ ਤੇ ਪਿਛਲੇ ਸਾਲ ਮੇਰੇ ਪੰਤਾਲੀ ਬਕਸੇ ਮਰ ਗਏ,
ਅੱਛਾ, ਪਿਛਲੇ ਸਾਲ ਜੀ। ਠੀਕ ਹੈ ਜੀ। ਅੱਛਾ, ਪੰਤਾਲੀ ਬਕਸਿਆਂ ਦੇ ਵਿੱਚ ਜਿਹੜੀਆਂ ਮੱਖੀਆਂ ਸੀਗੀਆਂ ਮਰ ਗਈਆਂ ਜੀ।
ਉਹ ਮਰ ਗਿਆ।
ਤੇ ਜਿਹੜੀ ਤੁਸੀਂ ਮੱਖੀ ਪਾਉਂਦੇ ਹੋ, ਮੰਨ ਲਓ ਇਹ ਕੀ ਕੋਸਟ ਪੈਂਦੀ ਹੈ, ਇਹਦਾ ਖਰਚਾ ਕਿੰਨਾ ਕੁ ਆ ਜਾਂਦਾ ਜੀ ਪਰ ਡੱਬੇ ਮੁਤਾਬਕ ਜੇ ਆਪਾਂ ਗੱਲ ਕਰੀਏ? ਤੁਸੀਂ ਮੁੱਲ ਲੈਂਦੇ ਆ ਜਦੋਂ ਤੁਸੀਂ ਹਰ ਸੀਜ਼ਨ ਦੇ ਵਿੱਚ, ਤੇ ਕਿੰਨੇ ਕੁ ਪੈਸਿਆਂ ਦੀ ਮੱਖੀ ਜਿਹੜੀ ਉਹ ਆਉਂਦੀ ਹੈ?
ਕਿਵੇਂ? ਹਾਂਜੀ। ਅੱਛਾ ਅੱਛਾ।
ਹਾਂਜੀ, ਤੁਸੀਂ ਖਰੀਦਦੇ ਹੋ।
ਇਹ ਮੱਖੀ ਆਉਂਦੀ ਹੈ ਜੀ, ਮਤਲਬ ਜਿਵੇਂ ਆਪਾਂ ਕੰਮ ਸ਼ੁਰੂ ਕਰਦੇ ਆ ਪੈਂਤੀ ਸੌ ਤੋਂ ਲੈ ਕੇ।
ਹਾਂਜੀ। ਪੈਂਤੀ ਸੌ ਰੁਪਏ ਕਿਲੋ ਦੇ ਹਿਸਾਬ ਤੇ ਕੀ ਹਿਸਾਬ ਮਿਲਦੇ?
ਨਹੀਂ ਨਹੀਂ, ਬਕਸਾ ਆਉਂਦਾ ਹੈ ਜੀ, ਪੈਂਤੀ ਸੌ ਰੁਪਏ ਦਾ ਬਕਸਾ ਆਉਂਦਾ ਹੈ।
ਅੱਛਾ, ਪੈਂਤੀ ਸੌ ਰੁਪਏ ਬਕਸਾ। ਠੀਕ ਹੈ ਜੀ।
ਹਾਂਜੀ।
ਤੇ ਇਹ ਜਿਹੜਾ ਬਕਸਾ ਹੈ, ਇਹ ਇਹਦੇ ਵਿੱਚ ਸਾਰਾ ਕੁਝ ਹੀ ਬਣਾ ਕੇ?
ਸਾਰਾ ਕੁਝ ਸਾਰਾ ਕੁਝ ਹੋ ਜਾਂਦਾ ਹੈ।
ਹਾਂਜੀ।
ਇਹ 'ਚ ਜਿਹੜਾ ਬਕਸਾ ਬਕਸਾ ਹੈ ਨਾ, ਇਹ ਪੈਂਤੀ ਸੌ ਰੁਪਏ ਮੱਖੀਆਂ ਵੀ ਸਾਰਾ ਕੁਝ ਪੈਂਤੀ ਸੌ ਦਾ ਆਉਂਦਾ ਹੈ।
ਅੱਛਾ, ਪੈਂਤੀ ਸੌ ਦਾ ਆਉਂਦਾ ਜੀ।
ਹਾਂ।
ਇਹ ਇੱਕ ਵਾਰੀ ਪ੍ਰੋਡਕਸ਼ਨ ਪੈਦਾ ਕਰਦਾ ਜਾਂ ਕਈ ਵਾਰ, ਮਤਲਬ ਜਿਵੇਂ ਹੁਣ ਦੋ ਮਹੀਨਿਆਂ ਤਿੰਨ ਮਹੀਨਿਆਂ ਚ ਪੈਦਾ ਕਰਕੇ ਤੁਹਾਨੂੰ ਦੇ ਦਿੰਦਾ, ਕਈ ਵਾਰ ਦੇ ਦਿੰਦਾ?
ਇਹ ਤਾਂ ਜੀ ਜਿਵੇਂ ਸੀਜ਼ਨ ਹੈ, ਸਰੋਂ ਦਾ ਸੀਜ਼ਨ ਹੈ ਜੀ, ਉਦੋਂ ਦਸ ਦਿਨ ਤੋਂ ਮਗਰੋਂ ਜਾਂ ਪੰਦਰਾਂ ਦਿਨ ਮਗਰੋਂ।
ਹਾਂਜੀ। ਅੱਛਾ ਜੀ।
ਮਤਲਬ ਐਵੇਂ ਜੀ ਤਿਆਰ ਕਰ ਦਿੰਦਾ।
ਵੀ ਮਤਲਬ ਬਕਸਾ ਤਿਆਰ ਕਰ ਦਿੰਦਾ ਜੀ। ਤੇ ਤੁਹਾਡਾ ਕੀ ਰੇਟ ਵਿਕਦਾ ਜੀ ਇਹ?
ਇਹ ਹੁਣ ਜਿਵੇਂ ਚੱਲ ਰਿਹਾ ਜੀ, ਡੇਢ ਸੌ ਰੁਪਏ ਕਿਲੋ ਚੱਲ ਰਿਹਾ।
ਅੱਛਾ, ਇਹ ਤੁਹਾਨੂੰ ਕੋਈ ਮੰਡੀ 'ਚ ਵੇਚਦੇ ਹੋ ਜਾਂ ਤੁਹਾਡੇ ਤੋਂ ਲੋਕਲ ਕੋਈ ਹੋਰ ਖਰੀਦ ਲੈਂਦੇ ਨੇ?
ਨਹੀਂ, ਲੋਕਲ ਹੋਰ ਕੋਈ ਖਰੀਦਦਾ ਜੀ।
ਅੱਛਾ ਜੀ। ਤੇ ਮੰਡੀ ਕਰਨ ਕਿਤੇ ਦਾ ਸਪੈਸ਼ਲ ਨਹੀਂ ਹੈਗਾ ਜੀ?
ਨਹੀਂ, ਸਪੈਸ਼ਲ ਨਹੀਂ ਹੈਗਾ।
ਠੀਕ ਹੈ ਜੀ।
ਇਹ ਵੀ ਮਤਲਬ ਜੋ ਇਹ ਹੈ ਸਾਡਾ, ਇਹ ਕਿਸਾਨੀ ਨਾਲ ਜੁੜਿਆ ਹੋਇਆ ਜੀ।
ਠੀਕ ਹੈ ਜੀ। ਹਾਂ, ਜਦੋਂ ਮਤਲਬ ਫਸਲ ਦੇ ਫੁੱਲ ਆਉਣਗੇ ਕਿਤੇ ਦੇ, ਜਿਵੇਂ ਸਰੋਂ ਹੋਊਗੀ ਤਾਂ ਇਹ ਹੋਊਗਾ।
ਹਾਂ, ਹਾਂਜੀ ਹਾਂਜੀ, ਇਹ ਵੀ ਮਤਲਬ ਜਿਹੜਾ ਹੈ ਸਾਡਾ ਸੰਘਰਸ਼ ਵੀ ਕਿਸਾਨਾਂ ਨਾਲ ਜੁੜਿਆ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ
ਤੁਹਾਡਾ ਇਹ ਜਿਹੜਾ ਧੰਦਾ ਜੀ। ਤੇ ਜਿਵੇਂ ਤੁਸੀਂ ਇੱਥੇ ਨਹਿਰ ਦੇ ਤੁਸੀਂ ਕਿਨਾਰੇ ਲਾਇਆ ਜੀ, ਕੋਈ ਤੁਸੀਂ ਇਹਦੇ ਤੋਂ ਪਰਮਿਸ਼ਨ ਲੈਣੀ ਪੈਂਦੀ ਹੈ ਤੁਹਾਨੂੰ ਜਾਂ?
ਹਾਂਜੀ, ਪਰਮਿਸ਼ਨ ਲੈਣੀ ਪੈਂਦੀ ਹੈ।
ਠੀਕ ਹੈ ਜੀ।
ਗਾਰਡ ਸਾਹਿਬ ਹੈ, ਉਸ ਤੋਂ ਪਰਮਿਸ਼ਨ ਲੈਣੀ ਜਾਂ ਫਿਰ ਇਸ ਤੋਂ ਉੱਥੋਂ ਸੰਗਰੂਰ ਤੋਂ ਪਰਮਿਸ਼ਨ ਲੈਣੀ ਪੈਂਦੀ ਹੈ।
ਹਾਂਜੀ। ਠੀਕ ਹੈ ਜੀ।
ਹਾਂਜੀ,
ਮਤਲਬ ਤੁਹਾਨੂੰ ਕੋਈ ਕੱਲ੍ਹ ਨੂੰ ਦਿੱਕਤ ਨਾ ਆਵੇ।
ਦਿੱਕਤ ਨਾ ਆਵੇ।
ਹਾਂ, ਇਹ ਠੀਕ ਹੈ ਜੀ।
ਹਾਂਜੀ।
ਤੇ ਇਹਦੀ ਇੱਕ ਮਾਈਗ੍ਰੇਸ਼ਨ ਦੀ ਗੱਲ ਵੀ ਅਸੀਂ ਸੁਣੀ ਹੈ ਕਿ ਇਹਦੀ ਮਤਲਬ ਮ- ਅਹ ਜਿਹੜੇ ਡੱਬੇ ਨੂੰ ਤੁਸੀਂ ਇੱਥੇ ਪਰਮਾਨੈਂਟ ਨਹੀਂ ਰੱਖਦੇ ਹੈਗੇ।
ਹੂੰ ਹੂੰ ਹੂੰ। ਨਹੀਂ, ਪਰਮਾਨੈਂਟ ਨਹੀਂ ਰੱਖਦੇ ਹੈਗੇ ਜੀ।
ਠੀਕ ਹੈ ਜੀ।
ਅਸੀਂ ਇੱਥੋਂ ਉਠਾ ਕੇ ਬਾੜੀ ਵਾਲੇ ਇਲਾਕੇ 'ਚ ਜਾਂ ਫਿਰ ਰਾਜਸਥਾਨ 'ਚ ਸਰ੍ਹੋਂ ਦਾ ਟਾਈਮ ਲੈ ਕੇ ਜਾਂਦੇ ਆ,
ਹਾਂਜੀ। ਹਾਂਜੀ। ਠੀਕ ਹੈ ਜੀ। ਮਤਲਬ ਜਿੱਥੇ ਫੁੱਲ ਹੋਣ ਆਹ ਦਿਨਾਂ ਦੇ ਵਿੱਚ, ਤੇ ਉਹ ਮੱਖੀਆਂ ਨੂੰ ਬਚਾਉਣ ਵਾਸਤੇ ਹੈ।
ਜਿੱਥੇ ਫੁੱਲ ਹੋਣ ਜੀ। ਦੇਖੋ, ਇਸ ਨਾਲ ਮੱਖੀ ਵਸਦੀਆਂ ਨੇ ਤੇ ਮੱਖੀ ਵੱਧਦੀਆਂ ਨੇ ਵੀ, ਤੇ ਉੱਥੇ ਸਾਨੂੰ ਮਤਲਬ ਸ਼ਹਿਦ ਹੀ ਬਣਦਾ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹਦਾ ਕਿੰਨਾ ਖਰਚਾ ਆ ਜਾਂਦਾ ਜੀ, ਤੁਸੀਂ ਜਿਹੜੀ ਟਰਾ- ਇਹਨੂੰ ਉੱਥੋਂ ਮਾਈਗ੍ਰੇਸ਼ਨ ਕਰਕੇ ਲੈ ਕੇ ਜਾਂਦੇ ਹੋ?
ਦੇਖੋ, ਜਿਵੇਂ ਆਪਾਂ ਹਿਸਾਰ ਦੇ ਏਰੀਏ ਚਲੇ ਜਾਵਾਂ
ਹਾਂਜੀ।
ਤਾਂ ਇੱਥੇ ਮਤਲਬ ਛੇ ਜਾਂ ਸੱਤ ਹਜ਼ਾਰ ਰੁਪਇਆ ਕਿਰਾਇਆ ਲੱਗ ਜਾਂਦਾ ਇੱਕ ਸਾਈਡ ਦਾ।
ਅੱਛਾ, ਫਿਰ ਉੱਥੇ ਤੁਸੀਂ ਜਾ ਕੇ ਜਗ੍ਹਾ ਕਿਰਾਏ ਵਗੈਰਾ ਤੇ ਲੈਂਦੇ ਹੋ?
ਨਹੀਂ, ਕਿਰਾਏ ਤੇ ਨਾ, ਉਹ ਉਧਰ ਲੋਕ ਵੀ ਬੜੋ ਬਹੁਤ ਬੜੀਆ ਨੇ।
ਅੱਛਾ ਜੀ, ਮਤਲਬ ਆਪਦੇ ਜਿੱਥੇ ਉਹਨਾਂ ਦਾ ਹੁੰਦਾ ਰਖਾ ਲੈਣ।
ਹਾਂਜੀ, ਆਪਣੇ ਕਿਸਾਨ ਏਰੀਆ ਜੀ, ਬਹੁਤ ਬੜੀਆ ਲੋਕ ਨੇ ਉਧਰ, ਸਾਡੀ ਜਿੰਨੀ ਹੋ ਸਕਦੀ ਹੈਲਪ ਕਰਦੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਤੇ ਦੁਬਾਰੇ ਫ- ਮਤਲਬ ਸਾਲ ਦੇ ਵਿੱਚ ਤੁਸੀਂ ਇੱਕ ਵਾਰ ਫੇਰ ਉੱਥੋਂ ਚੱਕ ਕੇ ਲਿਆਉਂਦੇ ਹੋ, ਸਰਦੀਆਂ ਦੇ ਵਿੱਚ ਇੱਥੇ ਲੈ ਆਉਂਦੇ ਹੋ?
ਹਾਂਜੀ, ਉੱਥੇ ਮਤਲਬ ਡੇਢ ਦੋ ਦੋ ਮਹੀਨੇ ਰੱਖਦੇ ਆ ਤੇ ਇੱਥੇ ਫਿਰ ਇੱਧਰ ਹੀ ਲਿਆਂਦੇ ਆ।
ਠੀਕ ਹੈ ਜੀ। ਨਾਲੇ ਮੱਖੀਆਂ ਦਾ ਵਾਧਾ ਹੋ ਜਾਂਦਾ ਜੀ।
ਹਾਂਜੀ ਹਾਂਜੀ, ਡੇਢ ਦੋ ਮਹੀਨੇ ਚ ਸਾਡਾ ਪੂਰਾ ਬੈਨੀਫਿਟ ਹੋ ਜਾਂਦਾ ਹੈ।
ਠੀਕ ਹੈ ਜੀ। ਹੁਣ ਜਿਵੇਂ ਆਪਣਾ ਅੱਜ ਮਈ, ਹੁਣ ਮਈ ਚੱਲ ਰਹੀ ਹੈ ਜੀ, ਹੁਣ ਮ- ਹੁਣ ਤੁਸੀਂ ਕਿਹੜੇ ਮਹੀਨੇ 'ਚ ਇਹਨੂੰ ਤੁਸੀਂ ਲੈ ਕੇ ਜਾਓਗੇ?
ਹਾਂਜੀ ਹਾਂਜੀ, ਅੱਠਵੇਂ ਜਾਂ ਨੌਵੇਂ 'ਚ।
ਨੌਵੇਂ ਮਹੀਨੇ 'ਚ ਲੈ ਕੇ ਜਾਓਗੇ ਤੇ ਉੱਥੇ ਦੋ ਮਹੀਨੇ ਰੱਖੋਗੇ,
ਹਾਂਜੀ ਹਾਂਜੀ
ਤੇ ਉਸ ਤੋਂ ਬਾਅਦ ਇੱਥੇ ਜਦੋਂ ਵੱਧ ਗਈਆਂ ਤਾਂ ਇੱਥੇ ਇਹਦੇ ਇਹਦੇ 'ਚ ਡੱਬੇ ਸ਼ਿਫਟ ਕਰ ਦੋਗੇ?
ਹਾਂਜੀ ਹਾਂਜੀ। ਦੇਖੋ ਜੀ, ਜਿਵੇਂ ਅੱਠਵੇਂ, ਨੌਵੇਂ ਜਾਂ ਦਸਵੇਂ ਉਧਰ ਰੱਖ ਲਈ, ਤਾਂ ਫਿਰ ਲਿਆ ਕੇ ਆਪਣੇ ਸਫੈਦੇ 'ਤੇ ਰੱਖ ਦਿੰਦੇ ਆ ਜੀ, ਸਫੈਦੇ ਫੁੱਲਾਂ 'ਚ।
ਹੂੰ। ਹੂੰ। ਅੱਛਾ ਅੱਛਾ, ਫੁੱਲਾਂ 'ਚ ਰੱਖ ਦੋਗੇ, ਠੀਕ ਹੈ ਜੀ।
ਹਾਂਜੀ, ਫਿਰ ਜਾਂ ਗਿਆਰ੍ਹਵੇਂ ਜਾਂ ਬਾਰ੍ਹਵੇਂ ਮਹੀਨੇ 'ਚ ਫਿਰ ਅਸੀਂ ਰਾਜਸਥਾਨ ਲੈ ਕੇ ਜਾਂਦੇ ਹਾਂ।
ਅੱਛਾ ਜੀ।
ਹਾਂਜੀ,
ਤੇ ਉਸ ਤੋਂ ਬਾਅਦ ਫੇਰ ਇੱਥੇ ਲੈ ਕੇ ਆਉਣਾ।
ਫਿਰ ਇੱਥੇ ਆ ਜਾਂਦੇ ਨੇ, ਫਿਰ ਫਿਰ ਉਹੀ ਰੂਟੀਨ ਬਣ ਜਾਂਦੀ ਹੈ।
ਅੱਛਾ, ਫਿਰ ਮਤਲਬ ਤੁਸੀਂ ਸੱਤਵੇਂ ਅੱਠਵੇਂ ਤੱਕ ਫੇਰ ਇਹਨੂੰ ਇੱਥੇ ਰੱਖੋਗੇ ਤੇ ਦੁਬਾਰੇ ਫੇਰ ਮਤਲਬ ਫੇਰ ਇਹੀ ਸਰਕਲ ਇਹੀ ਚੱਲਦਾ ਰਹਿੰਦਾ।
ਹਾਂ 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 ਹਾਂ, ਇਹੀ ਸਰਕਲ।
ਆਪਾਂ ਕਹੀਏ ਵੀ ਕਿਸਾਨ ਇੱਕ ਜਗ੍ਹਾ ਡੱਬੇ ਰੱਖ ਕੇ ਨਹੀਂ ਸ਼ਹਿਦ ਤਿਆਰ ਕਰ ਸਕਦਾ ਇਹਦੇ ਤੋਂ।
ਹਾਂ, ਬਿਲਕੁਲ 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 ਜੀ।
ਠੀਕ ਹੈ ਜੀ, ਮਤਲਬ ਮਿਹਨਤ ਵਾਲਾ ਕੰਮ ਹੈ।
ਹਾਂਜੀ,
ਪੰਦਰਾਂ ਸਾਲਾਂ ਦੇ ਵਿੱਚ ਤੁਹਾਡਾ ਸਭ ਤੋਂ ਹਾਈਐਸਟ, ਜਿਹਦੇ 'ਚ ਤੁਸੀਂ ਸਭ ਤੋਂ ਜ਼ਿਆਦਾ ਇਸ ਕੰਮ ਤੋਂ ਕਮਾਈ ਕੀਤੀ ਹੋਵੇ ਉਹ ਸਾਲ, ਤੇ ਇੱਕ ਉਹ ਸਾਲ ਸਾਨੂੰ ਜ਼ਰੂਰ ਦੱਸੋ ਜਿਹਦੇ 'ਚ ਤੁਸੀਂ ਸਭ ਤੋਂ ਘੱਟ ਕਮਾਈ ਕਰੀ ਹੋਵੇ, ਵੀ ਜੇ ਤੁਹਾਨੂੰ ਘਾਟਾ ਪਿਆ ਹੋਵੇ, ਲਾਸ ਹੋਇਆ ਹੋਵੇ।
ਦੇਖੋ ਜੀ, ਜਿਹੜੀ ਸਾਲ ਸਭ ਤੋਂ ਜ਼ਿਆਦਾ ਕਮਾਈ ਹੋਈ ਹੈ ਉਹ ਦੋ ਹਜ਼ਾਰ ਅਠਾਰਾਂ ਸੀ।
ਅੱਛਾ ਜੀ।
ਹਾਂਜੀ।
ਦੋ ਹਜ਼ਾਰ ਅਠਾਰਾਂ ਦੇ ਵਿੱਚ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਜਿਹੜਾ ਸਭ ਤੋਂ ਜ਼ਿਆਦਾ ਲੋਸ ਹੋਇਆ ਹੈ, ਇਹ ਪਿਛਲਾ ਸਾਲ ਦੋ ਹਜ਼ਾਰ ਤੇਈ ਸੀ।
ਅੱਛਾ ਜੀ।
ਹਾਂਜੀ।
ਤੇ ਉਦੋਂ ਕਮਾਈ ਕਿੰਨੀ ਹੋਈ ਤੁਹਾਡੇ ਇਹਦੇ ਤੋਂ?
ਉਸ ਟਾਈਮ ਮਤਲਬ ਕਿ ਜਿਵੇਂ ਸੌ ਬਕਸੇ ਸੀ
ਹਾਂਜੀ।
ਤੇ ਜੀ ਉਸ ਟਾਈਮ ਸ਼ਾਇਦ ਚਲਾ ਗਿਆ ਸਾਢੇ ਚਾਰ ਚਾਰ ਦੇ ਕਰੀਬ।
ਸਾਢੇ ਚਾਰ ਲੱਖ ਜੀ।
ਹਾਂਜੀ।
ਠੀਕ ਹੈ ਜੀ। ਤੇ ਲਾਸ ਦੇ ਵਿੱਚ ਤੁਸੀਂ?
ਲੋਸ ਦੇ ਵਿੱਚ ਹੁਣ ਜਿਵੇਂ ਸ਼ਹਿਦ ਨਹੀਂ ਬਣਿਆ ਹੈਗਾ।
ਅੱਛਾ ਜੀ।
ਹਾਂਜੀ, ਤੇ ਮੱਖੀਆਂ ਮਰ ਗਈਆਂ।
ਠੀਕ ਹੈ ਜੀ।
ਦੋ ਲੱਖ ਦੀ ਮੱਖੀਆਂ ਮਰ ਗਈਆਂ।
ਹਾਂਜੀ।
ਜਿਵੇਂ ਸ਼ਹਿਦ ਨਹੀਂ ਬਣਿਆ ਹੈਗਾ, ਡੇਢ ਲੱਖ ਦਾ ਸ਼ਹਿਦ ਗਾਇਬ, ਮਤਲਬ ਖ- ਬਣਿਆ ਨਹੀਂ ਹੈਗਾ।
ਠੀਕ ਹੈ ਜੀ।
ਹਾਂਜੀ।
ਇਸ ਸਾਲ ਮੌਸਮ ਦੇ ਚੇਂਜ ਆਉਣ ਕਾਰਨ ਬਾਈ ਨੇ ਪਹਿਲਾਂ ਹੀ ਦੱਸਤਾ ਸੀਗਾ ਵੀ ਮੈਨੂੰ ਐਤਕੀ ਕੋਈ ਪ੍ਰੋਫਿਟ ਨਹੀਂ ਹੋਇਆ ਹੈਗਾ।
ਹੂੰ। ਹੂੰ।
ਕਿਉਂ? ਕਿਉਂਕਿ ਬਾਈ ਦਾ ਲਾਸ ਹੋ ਗਿਆ, ਮੱਖੀਆਂ ਮਰ ਗਈਆਂ, ਸਰਦੀਆਂ 'ਚ ਬਹੁਤ ਜ਼ਿਆਦਾ ਐਕਸਟ੍ਰੀਮ ਠੰਡ ਸੀਗੀ ਬਾਈ, ਤੇ ਹੁਣ ਗਰਮੀਆਂ 'ਚ ਬਹੁਤ ਜ਼ਿਆਦਾ ਗਰਮੀਆਂ 'ਚ ਬਹੁਤ ਜ਼ਿਆਦਾ ਲੋ ਚੱਲ ਰਹੀ ਹੈ। ਹੁਣ ਮਾਈਂਡ ਟੈਂਪਰੇਚਰ ਬਹੁਤ ਹਾਈ ਹੈ। ਹੁਣ ਵੀ ਲਗਭਗ ਬਾਈ ਨੇ ਦੱਸਿਆ ਵੀ ਮੱਖੀਆਂ ਦਾ ਕਾਫੀ ਨੁਕਸਾਨ ਹੈ, ਬਚਾਉਣ ਦੀ ਮੁਸ਼ਕਲ ਆ ਰਹੀ ਹੈ ਯਾਰ। ਗੱਲ ਇਹ ਆ ਹੁਣ ਤਾਂ
ਹਾਂ ਹਾਂ ਹਾਂ
ਸਭ ਤੋਂ ਜ਼ਿਆਦਾ ਸਮੱਸਿਆ ਇਹੀ ਆ ਰਹੀ।
ਵੀ ਇਹਨੂੰ ਬਚਾਏ ਲਵੇ ਡੱਬਿਆਂ 'ਚ।
ਹਾਂ।
ਬਾਈ ਬਹੁਤ ਚੱਕ ਧਰ ਕਰ ਰਿਹਾ।
ਮਤਲਬ ਸਭ ਤੋਂ ਜ਼ਿਆਦਾ ਜੇ ਇਹਦੀ ਸਟਰਗਲ ਹੈ ਤਾਂ ਉਹ ਇਹਨੂੰ ਬਚਾਉਣ ਤੇ ਹੀ ਹੈ।
ਹਾਂ,
ਬਚਾਉਣ ਤੇ ਹੁਣ ਤਾਂ।
ਜੇ ਬਚਣਗੀਆਂ ਫੇਰ ਹੀ ਸ਼ਾਇਦ ਪ੍ਰੋਡਿਊਸ
ਬਸ ਬਸ।
ਬਿਲਕੁਲ ਬਿਲਕੁਲ।
ਹੋਊਗਾ ਨਾ।
ਤੇ ਇੱਕ ਇਹ ਸਾਨੂੰ ਦੱਸੋ ਜੀ, ਇਹਨੂੰ ਤੁਸੀਂ ਜਿਵੇਂ ਸਵੇਰੇ ਖੋਲ ਕੇ ਜਾਂਦੇ ਹੋ, ਸ਼ਾਮ ਨੂੰ ਇਸ ਬੰਦ ਕਰਕੇ ਜਾਣਾ ਬੰਦਾ, ਇਹ ਵੀ ਕੋਈ ਜਾਂ?
ਨਹੀਂ, ਵੈਸੇ ਆਟੋਮੈਟਿਕ ਆ ਜਾਂਦੀਆਂ, ਚਲੇ ਜਾਂਦੀਆਂ ਨੇ।
ਇਹ ਵੀ ਪਾ- ਇਹ ਪਾਣੀ
ਅੱਛਾ ਜੀ।
ਹਾਂ
ਨੇੜੇ ਆ ਨਾ ਭਾਖੜਾ ਦਾ, ਠੰਡਾ ਉਰੇ ਮਾੜਾ ਮੋਟਾ ਪਾਣੀ ਦੀ ਲੋੜ ਹੈ ਇਹਨਾਂ ਨੂੰ, ਕੁਝ ਬਾਈਆਂ ਨੇ ਰੱਖਿਆ ਹੋਇਆ ਇਹਨੂੰ ਬਚਾਉਣ ਲਈ,
ਅੱਛਾ ਜੀ।
ਹਾਂ।
ਕੁਝ ਆਹ ਡਰਮ ਰੱਖੇ ਹੋਏ ਨੇ।
ਆਹ ਡਰਾਮ ਹੈ ਜੀ, ਇੱਥੇ ਰੱਖ ਦਿੰਦੇ ਆ ਪਾਣੀ ਪੂਣੀ ਜਾਂ
ਅੱਛਾ, ਪਾਣੀ ਇੱਥੇ
ਪਾਣੀ ਰੱਖਣਾ ਪੈਂਦਾ, ਨੇੜੇ ਰੱਖਣਾ ਪੈਂਦਾ, ਕੁਝ ਥੋੜਾ ਜਿਹਾ ਇੰਨਾ ਕੁ ਸ਼ੈਲਟਰ ਹੈ ਦਰਖਤਾਂ ਦਾ ਇੱਥੇ
ਹਾਂ, ਜਾਂ ਫਿਰ ਥੋੜਾ ਬਹੁਤਾ।
ਹੂੰ, ਠੰਡਾ ਹੈ।
ਵੀ ਚੱਲ ਤਾਂ ਬਚ ਬਚਾਓ ਰਹਿ ਸਕਦਾ ਮਾੜਾ ਮੋਟਾ। ਇਹਨਾਂ ਦੀ ਸਾਰੀ ਜਿਹੜੀ ਕਮਾਈ ਆ ਨਾ, ਉਹ ਡੱਬੇ ਵਧਾਉਂਦਿਆਂ ਦੀ ਲੰਘ ਜਾਂਦੀ ਆ।
ਹਾਂ।
ਜਿਵੇਂ ਹੁਣ ਇਹਨਾਂ ਨੂੰ ਬਾਈ ਨੇ ਐਤਕੀ ਯਾਰ ਮੰਨ ਲਾ ਪੰਜਾਹ ਹਜ਼ਾਰ ਬਚ ਗਏ, ਉਹ ਅੱਗੇ ਡੱਬੇ ਦਸ ਬੜਾ ਵਧਾ ਲੈਂਦਾ, ਇਹ ਮੱਖੀਆਂ 'ਚ ਪੈ ਜਾਂਦਾ ਮਤਲਬ।
ਨਹੀਂ, ਇਹ ਇਹ ਕਿਹੜਾ ਬਚਿਆ ਨਹੀਂ ਹੈਗਾ ਕੁਛ ਵੀ, ਬਚਿਆ ਨਹੀਂ ਹੈਗਾ ਜੀ, ਲਾਸ ਆ ਬਿਲਕੁਲ।
ਹਾਂ, ਬਚੇ ਹੀ ਨਹੀਂ। ਜੇ ਬਚੂ ਤਾਂ ਹੀ ਬ- ਇਹ ਨਾ ਇਹ ਲੋਕ ਇਹ 'ਚ ਕੀ ਪ੍ਰੋਫਿਟ, ਆਪਾਂ ਕਹਿੰਦੇ ਵੀ ਬਾਈ ਪ੍ਰੋਫਿਟ ਪ੍ਰੋਫਿਟ ਇਹ 'ਚ ਬੰਦਾ ਵਿੱਚ ਹੀ ਇਨਵੈਸਟ ਹੋਈ ਜਾਂਦਾ ਹੈ।
ਹੂੰ।
ਜਿੰਨੇ ਕੁ ਨੂੰ ਆਪਾਂ ਮਿਲੇ ਆ ਪਹਿਲਾਂ ਮੈਂ ਦੇਖੇ ਨੇ, ਉਹ ਕਹਿੰਦੇ ਵੀ ਸਾਨੂੰ ਐ ਹੁੰਦਾ ਵੀ ਜਿੱਥੇ ਸੌ ਹੋ ਗਿਆ, ਇੱਕ ਸੌ ਵੀਹ ਡੱਬੇ ਹੋ ਜਾਣ, ਡੇਢ ਸੌ ਹੋ ਜੇ,
ਹੂੰ। ਹੂੰ।
ਹਾਂ
ਉਹ ਇਸੇ ਨੂੰ ਐਕਸਟੈਂਡ ਕਰੀ ਜਾਂਦੇ ਨੇ ਬਿਜ਼ਨਸ ਨੂੰ, ਉਹੀ ਪੈਸਾ ਇਹਦੇ ਵਿੱਚ ਪੈਂਦਾ ਹੈ।
ਹੂੰ।
ਹਾਂ।
ਤੇ ਬਸ ਐ ਹੁੰਦਾ, ਹੋਰ ਇਹਦੇ 'ਚ ਕੋਈ ਐ ਨਹੀਂ ਹੈਗਾ ਵੀ ਕਿਸਾਨੀ ਵਰਗਾ ਹੀ ਕੰਮ ਹੈ, ਕੋਈ ਐ ਨਹੀਂ।
ਬਸ ਹੋਈ ਕਿਸਾਨ ਵਾਲਾ ਕੰਮ ਹੈ ਜੀ,
ਤੇ ਮੋ ਜ਼ਿਆਦੀ ਮੋਟੀ ਵਾਲਾ ਕਮਾਈ
ਹਾਂ,
ਕਿਸਾਨੀ ਨਾਲ
ਵਾਲਾ।
ਵੀ ਆ ਤੁਸੀਂ ਸੋਚੋ ਵੀ ਡ੍ਰੀਮ ਲਓ, ਇਹ ਲੱਖ ਰੱਖ ਕੇ ਅਸੀਂ ਪਤਾ ਨਹੀਂ ਕੀ ਕਰ ਦਾਂਗੇ।
ਜੁੜਿਆ
ਐ ਆ ਵੀ ਬਈ ਖਰਚਾ ਪਾਣੀ ਚੱਲ ਜਾਂਦਾ, ਚਲੋ ਜੇ ਹੋਰ ਕਿਤੇ ਕੰਮ ਕਰਨਾ ਉਹ ਬੰਦਾ ਆਪਦਾ ਕਰ ਲੈਂਦਾ,
ਬਸ, ਹੋਰ ਕੁਝ ਨਹੀਂ ਹੈ।
ਹੂੰ।
ਠੀਕ ਆ ਨਾ।
ਹੂੰ।
ਕਿਤੇ ਹੋਰ ਵੀ ਕੰਮ ਕਰਨ ਲਈ ਜਾਣਾ ਪਊ ਬਾਈ ਨੂੰ, ਜੌਬਲੈਸ ਹੈ ਹੁਣ ਇਹ, ਵਧੀਆ ਚੱਲ ਬਈ ਨੇਚਰ ਬੈਠਾ।
ਨਹੀਂ, ਜਿਵੇਂ ਅਹ, ਜਿਵੇਂ ਤੁਸੀਂ ਦੱਸਿਆ ਤੁਸੀਂ ਰਾਜਸਥਾਨ ਜਾਂਦੇ ਹੋ, ਹਿਮਾਚਲ ਸਾਈਡ ਵੀ ਅਮ, ਲੋਕ ਜੋ ਉੱਥੇ ਜਾਂਦੇ ਨੇ ਜੀ ਲੋਕ?
ਹੂੰ। ਹਾਂ, ਜਾਂਦੇ ਨੇ, ਲੇਕਿਨ ਉਹਨਾਂ ਦਾ ਬਹੁਤ ਵੱਡਾ ਕਾਰੋਬਾਰ ਹੁੰਦਾ ਹੈ।
ਅੱਛਾ, ਜਿਹੜੇ ਇੱਧਰ ਜਾਂਦੇ ਨੇ।
ਹਾਂ, ਹਜ਼ਾਰ ਹਜ਼ਾਰ ਦੋ ਹਜ਼ਾਰ ਬਕਸੇ ਹੁੰਦੇ ਨੇ।
ਅੱਛਾ, ਉਹਨਾਂ ਨੂੰ ਹੀ ਅਪਰੋਚ ਕਰਦੇ ਨੇ ਉਹ ਲੋਕ।
ਇਹ ਆਪਣਾ ਥੋੜਾ ਜਿਹਾ ਫਾਰਮ ਹੈ ਜੀ।
ਹਾਂ।
ਠੀਕ ਹੈ ਜੀ। ਜਿਹੜੇ ਉਹ ਲੋਕ ਨੇ ਮਤਲਬ ਉਹ ਜ਼ਿਆਦਾ ਡੱਬੇ ਵਾਲਿਆਂ ਨੂੰ ਅਪਰੋਚ ਕਰਦੇ ਨੇ, ਘੱਟ ਵਾਲਿਆਂ ਨੂੰ ਨਹੀਂ ਕਰਦੇ।
ਕਰਦੇ। ਹਾਂਜੀ, ਜਿਵੇਂ ਕਿਰਾਇਆ ਹੈ ਜੀ,
ਠੀਕ ਹੈ ਜੀ।
ਹੂੰ ਹੂੰ ਹੂੰ
ਹਿਮਾਚਲ ਦਾ ਬਹੁਤ ਕਿਰਾਇਆ ਬਣੂਗਾ, ਇਹ ਪੰਜਾਹ ਡੱਬੇ ਸੌ ਡੱਬੇ ਕੀ ਬਣੂਗਾ ਜੀ।
ਹੂੰ।
ਘੱਟੋ ਘੱਟ ਪੰਜ ਸੌ ਡੱਬੇ ਤੋਂ ਉੱਪਰ ਉੱਪਰ ਹੋਵੇ ਜੇ ਉਹ ਫਾਰਮਿੰਗ ਵਾਲਾ ਸਵਾਦ ਲੈਣਾ।
ਬਿਲਕੁਲ ਜੀ।
ਹੂੰ।
ਉਹਨਾਂ ਨੂੰ ਪ੍ਰੋਫਿਟ ਵੀ ਫਿਰ ਹੁੰਦਾ ਹੈ ਨਾ, ਬੈਨੀਫਿਟ ਵੀ ਹੁੰਦਾ।
ਬੈਨੀਫਿਟ ਵੀ ਹੈਗਾ ਜੀ ਉਹਨਾਂ ਨੂੰ।
ਚਲੋ ਠੀਕ ਆ ਬਾਈ ਨਾਲ।
ਠੀਕ ਹੈ ਜੀ, ਬਾਕੀ ਬਾਈ ਦਾ ਅਸੀਂ ਨੰਬਰ ਦੇ ਦਾਂਗੇ, ਜਿਨ੍ਹਾਂ ਨੇ ਕੰਟੈਕਟ ਕਰਨਾ ਹੋਵੇ ਬਾਈ ਨਾਲ, ਸ਼ਹਿਦ ਚ ਚਾਹੀਦਾ ਹੋਵੇ, ਲੋਕਲ ਚਾਹੀਦਾ ਹੋਵੇ ਸ਼ਹਿਦ ਵਧੀਆ, ਤਾਂ ਉਹ ਬਾਈ ਨੂੰ ਕੰਟੈਕਟ ਕਰ ਸਕਦੇ ਆ।
ਹਾਂ ਹਾਂ, ਜਿਵੇਂ ਲੋਕਲੀ ਮਾੜਾ ਮੋਟਾ, ਹਾਂ।
ਹਾਂ, ਸ਼ਹਿਦ ਬਹੁਤ ਬੜੀਆ ਜੀ, ਪਿਓਰ
ਹਾਂਜੀ,
ਹਾਂ, ਸ਼ਾਇਦ ਹੋਰ ਮਿਲੂਗਾ ਘਰੋਂ।
ਸ਼ਹਿਦ ਹੈ। ਹਾਂਜੀ,
ਤੇ ਠੀਕ ਹੈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।